BMW number, cambric, pure cambric, AK Tex ਦੀ, AK Tex ਦੀ ਸ਼ਾਨਦਾਰ ਕੈਮਰਿਕ। ਕੋਈ 500 ਦਾ ਵੇਚਦਾ, ਕੋਈ 600 ਦਾ ਵੇਚਦਾ। ਅੱਜ ਤੋਂ ਬਾਅਦ Pandta Di Hatti ਤੇ 400 ਰੁਪਏ ਦਾ ਸੂਟ ਮਿਲੂਗਾ। ਤੁਸੀਂ ਸਹੀ ਸੁਣਿਆ ਜੀ, Pandta Di Hatti ਤੇ BMW number, AK Tex ਦੀ ਸ਼ਾਨਦਾਰ ਕੈਮਰਿਕ, ਸ਼ਾਨਦਾਰ ਕੱਪੜਾ, ਸ਼ਾਨਦਾਰ ਕੁਆਲਿਟੀ 400 ਰੁਪਏ ਦਾ ਮਿਲੂ। ਜਿਹੜੀਆਂ ਭੈਣਾਂ ਨੇ, ਮੇਰੀਆਂ ਭੈਣਾਂ ਨੇ ਬਦਲ ਕੇ ਵੀ ਲੈ ਕੇ ਜਾਣੇ ਆ, ਉਹਨਾਂ ਨੂੰ ਵੀ ਬੇਨਤੀ ਹੈ, 400 'ਚ ਹੀ ਦੇਵਾਂਗੇ, 400 'ਚ ਹੀ ਰੱਖਾਂਗੇ, 400 ਰੁਪਏ ਦਾ ਦੇਵਾਂਗੇ ਅੱਜ ਤੋਂ ਬਾਅਦ। ਜਿਹਨੇ ਕੋਈ ਬਦਲ ਕੇ ਲੈ ਕੇ ਜਾਣਾ ਤਾਂ ਵੀ 400 ਰੁਪਏ ਦਾ, 400 ਰੁਪਏ ਦਾ ਕੈਮਰਿਕ ਦਾ ਸੂਟ, 400 ਰੁਪਏ ਦਾ Pandta Di Hatti ਤੇ। ਸ਼ਾਨਦਾਰ ਕੁਆਲਿਟੀ, ਸ਼ਾਨਦਾਰ ਕੱਪੜਾ, Pandta Di Hatti, ਪੁਰੀਆਂ ਵਾਲਾ ਬਾਜ਼ਾਰ ਹੈ, ਭਰੇ ਬਾਜ਼ਾਰ ਦੇ ਵਿੱਚ, ਵਿੱਚ ਵਿਚਾਲੇ ਸ਼ਹਿਰ ਦੇ ਦੁਕਾਨ ਹੈ, Pandta Di Hatti ਹੈ, ਸ਼ਹਿਰ ਭਦੌੜ ਹੈ, ਪੁਰੀਆਂ ਵਾਲਾ ਬਾਜ਼ਾਰ ਹੈ। AK Tex ਦੀ ਕੈਮਰਿਕ ਹੈ, ਸ਼ਾਨਦਾਰ ਕੁਆਲਿਟੀ, ਸ਼ਾਨਦਾਰ ਕੱਪੜਾ, BMW number, number ਦੱਸ ਕੇ ਦੇਵਾਂਗੇ, 400 ਰੁਪਏ ਦਾ ਸੂਟ ਜੀ। ਦੱਸਣ ਲੱਗੇ ਆ ਪਿਓਰ ਕੈਮਰਿਕ ਦਾ ਸੂਟ ਪਿਓਰ ਦੁਪੱਟੇ ਦੇ ਨਾਲ, ਰੇਟ ਮੁੱਲ 400 ਰੁਪਏ ਕਰਤਾ। ਪਿਓਰ ਦਾ ਦੁਪੱਟਾ, ਅਸਲੀ ਪਿਓਰ ਦਾ, ਅਸਲੀ ਕੈਮਰਿਕ ਦਾ ਸੂਟ ਹੈ, ਪਿਓਰ ਦੁਪੱਟੇ ਦੇ ਨਾਲ 400 ਰੁਪਏ ਦਾ ਸੂਟ Pandta Di Hatti ਤੇ। Pandta Di Hatti ਦੇ ਸੇਲ ਮੇਲੇ ਦੇ ਵਿੱਚ ਪਿਓਰ ਕੈਮਰਿਕ ਦਾ ਸੂਟ 400 ਰੁਪਏ ਦਾ, 400 ਦਾ ਲੈ ਜਾਓ ਜੀ, ਜਿੰਨੇ ਮਰਜ਼ੀ ਲੈ ਜਾਓ, 400 ਰੁਪਏ ਦਾ। ਪਿਓਰ ਦੁਪੱਟੇ ਦੇ ਨਾਲ 400 ਰੁਪਏ ਦਾ ਸੂਟ, ਅਸਲੀ ਕੈਮਰਿਕ, ਪਿਓਰ ਸੂਤੀ, ਸ਼ਾਨਦਾਰ ਕੁਆਲਿਟੀ, 400 ਰੁਪਏ ਦਾ ਸੂਟ, 400 ਰੁਪਏ ਦਾ ਸੂਟ ਪਿਓਰ ਦੁਪੱਟੇ ਦੇ ਨਾਲ। ਡਿਜ਼ਾਈਨ ਦੇਖੋ, ਕੁਆਲਿਟੀ ਦੇਖੋ, ਦੁਪੱਟੇ ਸ਼ਾਨਦਾਰ, ਸੂਟ ਸੋਹਣੇ ਆ, 400 ਰੁਪਏ ਦਾ ਸੂਟ ਦੇਵਾਂਗੇ ਜੀ।
ਇੱਕ ਮਿਲ ਜੂਗਾ ਜੀ?
ਇੱਕ ਵੀ ਸਿੰਗਲ ਸੂਟ 400 ਦਾ, ਸਿੰਗਲ ਲੈ ਜਾਓ, ਦੋ ਲੈ ਜਾਓ, ਚਾਰ ਲੈ ਜਾਓ, ਜਿੰਨੀ ਤੁਹਾਡੀ ਸਲਾਹ ਹੈ, ਜਿੰਨੀ ਤੁਹਾਡੀ ਇੱਛਾ ਹੈ, ਜਿੰਨੀ ਤੁਹਾਡੀ ਮਰਜ਼ੀ ਹੈ, ਕੋਈ ਕੰਡੀਸ਼ਨ ਨਹੀਂ, ਕੋਈ ਸ਼ਰਤ ਨਹੀਂ। ਇੱਕ ਲਓ, ਦੋ ਲਓ, 400 ਰੁਪਏ ਦੇ ਹਿਸਾਬ ਨਾਲ ਜਿੰਨੇ ਮਰਜ਼ੀ ਲੈ ਜਾਓ Pandta Di Hatti ਤੋਂ। ਸੋ ਕੱਟ ਵਰਕ ਦੀ ਕੁਆਲਿਟੀ ਹੈ, ਕੱਟ ਵਰਕ ਦੀ ਕਢਾਈ ਹੈ, ਸ਼ਾਨਦਾਰ ਘੇਰਾ ਕੱਢਿਆ ਹੋਇਆ ਚੁੰਨੀ ਤੇ ਕੱਟ ਵਰਕ ਦੀ ਹੋਈ ਵੀ ਹੈ ਕਢਾਈ। ਕੈਮਰਿਕ ਦਾ ਸੂਟ ਹੈ, ਸ਼ਾਨਦਾਰ ਕੁਆਲਿਟੀ ਹੈ, 500 ਰੁਪਏ ਦਾ ਸੂਟ ਹੈ, 500 ਰੁਪਏ ਦਾ ਦੇਵਾਂਗੇ ਇੱਕ, 900 ਰੁਪਏ ਦੇ ਦੇਵਾਂਗੇ ਦੋ। ਪੰਜ ਸੂਟ ਜਿਹੜਾ ਵੀ ਮੇਰੀ ਭੈਣ ਲਊਗੀ, ਮੇਰਾ ਵੀਰ ਲੈ ਕੇ ਜਾਊ ਘਰ ਖਾਤਰ, ਪਹਿਨਣ ਖਾਤਰ, ਦੇਣ ਲੈਣ ਖਾਤਰ, 500 ਰੁਪਏ ਵਾਲਾ ਸੂਟ 2000 ਦੇ ਪੰਜ ਚਾਰ ਦੇਵਾਂਗੇ। ਕਿੰਨੇ? ਪੰਜ।
ਪੰਜ।
2000 ਦੇ ਪੰਜ ਜੀ।
ਪੰਜ ਕਰਦੇ ਜੀ।
ਪੰਜ, ਪੰਜ, 2000 ਦੇ ਪੰਜ ਸੂਟ ਜਿੰਨੇ ਮਰਜ਼ੀ ਲੈ ਜਾਓ। 2000 ਦੇਵਾਂਗੇ ਪੰਜ, 900 ਦੇ ਦੋ, 500 ਰੁਪਏ ਦਾ ਇੱਕ, 500 ਰੁਪਏ ਦਾ ਇੱਕ, 900 ਦੇ ਦੋ, 2000 ਦੇ ਪੰਜ ਸੂਟ ਕੱਟ ਵਰਕ ਦੀ ਕਢਾਈ ਵਾਲੇ।
ਕੱਟ ਵਰਕ ਦੀ ਸ਼ਾਨਦਾਰ ਕਢਾਈ, ਦੁਪੱਟਾ ਵੀ ਕੱਢਿਆ, ਸੂਟ ਸੋਹਣੇ ਆ, ਰੰਗ ਸੋਹਣੇ ਆ, ਕਢਾਈਆਂ ਸੋਹਣੀਆਂ। Pandta Di Hatti ਹੈ, ਤੁਹਾਡੀ ਆਪਣੀ ਹੱਟੀ ਹੈ, ਜਿੱਥੇ ਸੇਲ ਮੇਲਾ ਲੱਗਿਆ। 2000 ਦੇ 5 ਸੂਟ, 900 ਦੇ 2 ਤੇ 500 ਰੁਪਏ ਦਾ ਇੱਕ। ਕੱਟ ਵਰਕ ਦੀ ਕਢਾਈ, ਕੈਮਰਿਕ ਦਾ ਸੂਟ ਹੈ। Pandta Di Hatti ਹੈ ਜੀ, Pandta Di Hatti ਹੈ। ਸੋ ਲਓ ਜੀ, ਧੀਆਂ ਭੈਣਾਂ ਦੇ ਪਹਿਨਣ ਵਾਲੇ ਸੂਟ, ਗਰਮੀ ਦੇ ਵਿੱਚ ਆਰਾਮਦਾਇਕ ਸੂਟ, ਸੂਤੀ ਸੂਟ, ਬੀਬਾ ਕਾਟਨ Pandta Di Hatti ਤੇ। Pandta Di Hatti ਤੇ 400 ਰੁਪਏ ਦਾ ਇੱਕ ਸੂਟ ਹੈ, ਮੈਚਿੰਗ ਸੂਟ ਹੈ, ਸਲਵਾਰ ਲਾਈਨਾਂ ਵਾਲੀ, ਫੁੱਲਾਂ ਵਾਲੀ, ਬੂਟੀਆਂ ਵਾਲੀ ਕੁੜਤੀ ਹੈ, ਜਿਹਨੂੰ ਅਸੀਂ ਸ਼ਰਟ ਕਹਿੰਦੇ ਆ। 400 ਰੁਪਏ ਦਾ ਇੱਕ ਸੂਟ ਹੈ, 700 ਦੇ ਦੋ ਹੈ, 1000 ਰੁਪਏ ਦੇ ਤਿੰਨ ਸੂਟ ਹੈ ਜੀ Pandta Di Hatti ਤੇ। Pandta Di Hatti ਤੇ ਬੀਬਾ ਕਾਟਨ, ਬੰਬੇ ਦੀ ਬਣੀ ਵੀ ਕਾਟਨ ਹੈ, ਸ਼ਾਨਦਾਰ ਕੁਆਲਿਟੀ ਹੈ, ਸ਼ਾਨਦਾਰ ਕੱਪੜਾ ਹੈ। 1000 ਦੇ ਤਿੰਨ, 400 ਰੁਪਏ ਦਾ ਇੱਕ, 700 ਦੇ ਦੋ ਸੂਟ Pandta Di Hatti ਤੇ। Pandta Di Hatti ਤੇ ਸਪੈਸ਼ਲ ਸੇਲ ਮੇਲਾ ਲੱਗਿਆ ਜੀ। 400 ਰੁਪਏ ਦਾ ਇੱਕ ਸੂਟ, 700 ਦੇ ਦੋ, 1000 ਰੁਪਏ ਦੇ ਤਿੰਨ ਸੂਟ। ਸਾਰੇ ਭੈਣ ਭਰਾਵਾਂ ਦੇ, ਪੰਜਾਬੀ ਭੈਣ ਭਰਾਵਾਂ ਦੇ ਸਾਥ ਤੇ ਸਹਿਯੋਗ ਨਾਲ ਚੱਲ ਰਹੀ ਹੈ। ਜਿੱਥੇ ਸੇਲਾਂ ਲੱਗਦੀਆਂ, ਬਹੁਤ ਸਾਰੇ ਫਾਇਦੇ ਕਰਦੇ ਆ ਭੈਣ ਭਰਾਵਾਂ ਦੇ। ਦੂਰੋਂ ਦੂਰੋਂ ਮੇਰੀਆਂ ਭੈਣਾਂ, ਮੇਰੇ ਵੀਰ ਆ ਕੇ ਕੱਪੜਾ ਖਰੀਦਦੇ ਆ। ਆਹ ਸੂਟ ਹੈ, ਸ਼ਾਨਦਾਰ ਕੁਆਲਿਟੀ ਹੈ। ਕਿਹੜੀ ਬੁਲਬੁਲ ਕਾਟਨ ਹੈ ਇਹ?
ਹਾਂਜੀ।
ਬੁਲਬੁਲ ਕਾਟਨ, 1000 ਰੁਪਏ ਦੇ ਚਾਰ ਸੂਟ, 1000 ਦੇ ਚਾਰ, 250 ਰੁਪਏ ਦਾ ਇੱਕ। Pandta Di Hatti ਤੇ ਸੇਲ ਮੇਲਾ ਲੱਗਿਆ ਜੀ। 1000 ਰੁਪਏ ਦੇ ਚਾਰ ਸੂਟ, 250 ਦਾ ਇੱਕ, 500 ਦੇ ਦੋ, 500 ਦੇ ਦੇਵਾਂਗੇ ਦੋ, 250 ਦਾ ਦੇਵਾਂਗੇ ਇੱਕ, 1000 ਰੁਪਏ ਦੇ ਦੇਵਾਂਗੇ ਚਾਰ ਸੂਟ। ਸ਼ਾਨਦਾਰ ਕੁਆਲਿਟੀ ਹੈ, ਸ਼ਾਨਦਾਰ ਡਿਜ਼ਾਈਨ ਹੈ, ਸੋਹਣੀਆਂ ਸੋਹਣੀਆਂ ਫੁੱਲ ਬੂਟੀਆਂ, ਬਹੁਤ ਹੀ ਸ਼ਾਨਦਾਰ ਕੱਪੜਾ। 1000 ਦੇ ਚਾਰ ਸੂਟ, 250 ਰੁਪਏ ਦਾ ਇੱਕ, 500 ਦੇ ਦੋ, Pandta Di Hatti ਜੀ। ਟਾਈ ਐਂਡ ਡਾਈ ਮਸਲੀਨ ਦਾ 2.5 ਮੀਟਰ ਦਾ ਦੁਪੱਟਾ Pandta Di Hatti। Pandta Di Hatti, ਸ਼ਹਿਰ ਭਦੌੜ, 500 ਰੁਪਏ ਦਾ ਇੱਕ ਸੂਟ, 900 ਦੇ ਦੋ, 2000 ਰੁਪਏ ਦੇ ਦੇਵਾਂਗੇ ਪੰਜ, 2000 ਦੇ ਦੇਵਾਂਗੇ ਪੰਜ। Tie and dye muslin cotton, 2.5 metre ਦਾ ਦੁਪੱਟਾ, Pandta Di Hatti ਸ਼ਹਿਰ ਦੇ ਵਿੱਚ ਵਿਚਾਲੇ ਹੱਟੀ ਹੈ, ਭਰੇ ਬਾਜ਼ਾਰ ਦੇ ਵਿੱਚ ਹੈ, ਜਿੱਥੇ ਸੇਲ ਮੇਲਾ ਲੱਗਿਆ। 500 ਰੁਪਏ ਦਾ ਇੱਕ ਸੂਟ, 900 ਦੇ ਦੋ, 2000 ਦੇ ਪੰਜ ਸੂਟ ਲੈ ਕੇ ਜਾਓ ਜੀ Pandta Di Hatti ਤੋਂ। Pandta Di Hatti ਦਾ ਬੋਰਡ ਬਾਹਰ ਦੇ ਵਿੱਚ ਬਾਹਰ ਪਿਆ ਹੁੰਦਾ ਹੈ। Pandta Di Hatti ਹੈ, 9 ਵਜੇ ਖੁੱਲ੍ਹਦੀ ਹੈ, 7 ਵਜੇ ਬੰਦ ਹੁੰਦੀ ਹੈ। 9 ਵਜੇ ਤੋਂ ਲੈ ਕੇ 7 ਵਜੇ ਤੱਕ ਹਰ ਦਿਨ Pandta Di Hatti open ਹੁੰਦੀ ਹੈ, ਹਰ ਦਿਨ ਖੁੱਲ੍ਹਦੀ ਹੈ, ਕਿਸੇ ਦਿਨ ਬੰਦ ਨਹੀਂ। ਬਹੁਤ ਸਾਰੇ ਮੇਰੇ ਵੀਰ ਆ ਦੂਰੋਂ ਆਏ ਗਾਹਕਾਂ ਨੂੰ ਗੁੰਮਰਾਹ ਕਰਦੇ ਆ, Pandta Di Hatti ਤੇ ਤਾਂ ਜੀ ਗੱਡੀ ਨਹੀਂ ਜਾਂਦੀ, ਆਟੋ ਨਹੀਂ ਜਾਂਦਾ। ਆਟੋ ਵੀ ਆਉਂਦੇ ਆ, ਗੱਡੀਆਂ ਵੀ ਆਉਂਦੀਆਂ, ਦੂਰੋਂ ਦੂਰੋਂ ਮੇਰੇ ਵੀਰ ਗੱਡੀਆਂ ਲੈ ਕੇ ਆਉਂਦੇ ਆ Pandta Di Hatti ਤੇ।
ਦੁਕਾਨ ਦੇ ਨੇੜੇ ਆ ਕੇ ਗੱਡੀ ਰੁਕ ਜਾਂਦੀ ਹੈ। ਸਾਡੀ ਵੀਡੀਓ ਪਾਈ ਵੀ ਹੈ ਰਸਤੇ ਦੀ ਇੰਸਟਾਗ੍ਰਾਮ ਤੇ। ਇੰਸਟਾਗ੍ਰਾਮ ਖੋਲੋ, ਰਸਤੇ ਦੀ ਵੀਡੀਓ ਦੇਖੋ, ਸੌਖਾ ਜਿਹਾ ਰਸਤਾ ਹੈ, ਗੱਡੀ ਸਾਡੀ ਦੁਕਾਨ ਦੇ ਨੇੜੇ ਆ ਜਾਂਦੀ ਹੈ। ਆਹ Pandta Di Hatti ਦਾ ਬੋਰਡ ਹੈ। Pandta Di Hatti ਸ਼ਹਿਰ ਦੇ ਵਿੱਚ ਵਿਚਾਲੇ ਭਰੇ ਬਾਜ਼ਾਰ ਦੇ ਵਿੱਚ ਦੁਕਾਨ ਹੈ, Pandta Di Hatti ਹੈ। ਗੁੰਮਰਾਹ ਨਾ ਹੋ। ਆਹ ਸੂਟ ਕਾਟਨ ਦੇ ਪਾਕਿਸਤਾਨੀ ਸੂਟ 400 ਰੁਪਏ ਦਾ ਇੱਕ, 700 ਦੇ ਦੋ, 3000 ਦੇ 10 ਕਰਦੇ ਆ। ਸੋ ਜਿਹੜੇ ਮੇਰੇ ਭੈਣ ਭਰਾਵਾਂ ਨੇ ਦੇਣ ਲੈਣ ਕਰਨਾ ਹੈ, ਮੂਹਰੇ ਤੀਆਂ ਆਉਂਦੀਆਂ, ਰੱਖੜੀ ਆਉਂਦੀ ਹੈ, 3000 ਰੁਪਏ ਦੇ ਦੇਵਾਂਗੇ 10 ਸੂਟ। 3000 ਦੇ 10 ਜੀ ਪਾਕਿਸਤਾਨੀ ਸੂਟ, Pandta Di Hatti, ਸ਼ਹਿਰ ਭਦੌੜ, 400 ਦਾ ਇੱਕ, 700 ਦੇ ਦੋ, 3000 ਰੁਪਏ ਦੇ 10 ਸੂਟ Pandta Di Hatti ਤੋਂ ਲੈ ਕੇ ਜਾਓ ਜੀ। ਲਓ ਜੀ, ਹੋਰ। ਸੋ ਚਾਦਰਾਂ ਡਬਲ ਬੈੱਡ ਦੀਆਂ ਚਾਦਰਾਂ, ਮਿਕਸ ਕਾਟਨ ਦੀਆਂ ਚਾਦਰਾਂ, ਨਾ ਝੂਠ ਬੋਲੀਏ, ਨਾ ਠੱਗੀ ਮਾਰੀਏ, ਨਾ ਬੇਈਮਾਨੀ ਕਰੀਏ, ਸੱਚੋ ਸੱਚ ਦੀ ਦੁਕਾਨਦਾਰੀ, ਸੱਚ ਬੋਲਣਾ ਹੈ, ਪੂਰਾ ਤੋਲਣਾ ਹੈ। Pandta Di Hatti ਹੈ ਜੀ। ਡਬਲ ਬੈੱਡ ਦੀਆਂ ਤਿੰਨ ਚਾਦਰਾਂ, ਡਬਲ ਬੈੱਡ ਦੀਆਂ ਤਿੰਨ ਚਾਦਰਾਂ, ਰੁਪਈਏ 400, 400 ਰੁਪਈਏ ਦੀਆਂ ਤਿੰਨ ਚਾਦਰਾਂ ਡਬਲ ਬੈੱਡ ਦੀਆਂ Pandta Di Hatti ਤੋਂ ਖਰੀਦੋ, ਜਿੰਨੀਆਂ ਮਰਜ਼ੀ ਲੈ ਕੇ ਜਾਓ। 400 ਰੁਪਏ ਦੀਆਂ ਦੇਵਾਂਗੇ ਤਿੰਨ। Pandta Di Hatti ਹੈ ਜੀ, ਜਿੱਥੇ ਸਸਤਾ ਵਿਕਦਾ ਹੈ, ਵਧੀਆ ਵਿਕਦਾ ਹੈ, ਸ਼ਾਨਦਾਰ ਕੁਆਲਿਟੀ ਵੇਚਦੇ ਆ, ਸਾਰੇ ਪੰਜਾਬ ਨੂੰ ਸਸਤਾ ਵੇਚਦੇ ਆ। 400 ਰੁਪਏ ਦੀਆਂ ਤਿੰਨ ਚਾਦਰਾਂ ਮਿਕਸ ਕਾਟਨ ਡਬਲ ਬੈੱਡ ਦੀਆਂ, ਨਾਲ ਸਰਾਣੇ, ਸਰਾਣੇ ਨਾਲ ਹੈ। 400 ਰੁਪਏ ਦੀਆਂ ਤਿੰਨ ਚਾਦਰਾਂ, Pandta Di Hatti ਹੈ, ਤੁਹਾਡੀ ਆਪਣੀ ਹੱਟੀ ਹੈ ਭੈਣ ਭਰਾਵਾਂ। ਸੂਟ 1000 ਰੁਪਏ ਦੇ, ਪੰਜ ਸੂਟ 1000 ਰੁਪਏ ਦੇ, ਪੰਜ ਸੂਟ।
ਕਿਹੜੇ ਕਰਤੇ ਜੀ?
ਮੱਖਣ ਮਲਾਈ, ਮੱਖਣ ਮਲਾਈ, ਮੱਖਣ ਮਲਾਈ ਕੱਪੜਾ, Pandta Di Hatti, ਸਾਰਿਆਂ ਨੂੰ ਸਸਤੀ, ਸਾਰਿਆਂ ਨੂੰ ਸਸਤੀ,
Pandta Di Hatti, Pandta Di Hatti।
ਪੰਜ ਸੂਟ 1000 ਦੇ, ਪੰਜ ਸੂਟ 1000 ਦੇ, Pandta Di Hatti ਤੇ ਸ਼ਾਨਦਾਰ ਕੁਆਲਿਟੀ, ਪੰਜ ਸੂਟ ਮੱਖਣ ਮਲਾਈ ਕੱਪੜਾ, ਪੰਜ ਸੂਟ 1000 ਰੁਪਏ ਦੇ, ਪੰਜ ਸੂਟ Pandta Di Hatti ਤੇ। Pandta Di Hatti ਤੇ ਲੱਗਿਆ ਸੇਲ ਮੇਲਾ, ਸ਼ਾਨਦਾਰ ਸੇਲ ਚੱਲ ਰਹੀ ਹੈ Pandta Di Hatti ਤੇ। ਸ਼ਹਿਰ ਭਦੌੜ ਹੈ, ਪੁਰੀਆਂ ਵਾਲਾ ਬਾਜ਼ਾਰ ਹੈ, ਭਰੇ ਬਾਜ਼ਾਰ ਦੇ ਵਿੱਚ, ਵਿੱਚ ਵਿਚਾਲੇ ਸ਼ਹਿਰ ਦੇ ਦੁਕਾਨ ਹੈ, Pandta Di Hatti ਹੈ। ਸਸਤਾ ਵੇਚਦੇ ਆ, ਵਧੀਆ ਵੇਚਦੇ ਆ। 1000 ਦੇ ਪੰਜ ਸੂਟ ਦੇਵਾਂਗੇ ਜੀ। ਗੁਜ਼ਾਰਿਸ਼ ਹੈ, ਜੇ ਕੁੜਤੇ ਪਜਾਮੇ ਖਰੀਦਣੇ ਆ ਤਾਂ Pandta Di Hatti ਤੋਂ ਖਰੀਦੋ, ਕਿਉਂਕਿ 600 ਰੁਪਏ ਵਾਲਾ ਕੁੜਤਾ ਪਜਾਮਾ 600 ਦੇ ਕਰਤੇ ਦੋ, 600 ਦੇ ਕਰਤੇ ਦੋ। ਜਿਹੜਾ 600 ਰੁਪਏ ਦਾ ਇੱਕ ਮਿਲਦਾ ਹੈ, Pandta Di Hatti ਤੇ 600 ਰੁਪਏ ਦੇ ਦੋ, ਜਿਹੜੇ ਮਰਜ਼ੀ ਚੱਕ ਲਓ, 600 ਦੇ ਦੋ ਕਰਤੇ, 600 ਦੇ ਦੋ।
350 ਦਾ ਇੱਕ ਹੈ, 600 ਦੇ ਦੋ ਦੇਵਾਂਗੇ, ਦੋ ਇਕੱਠੇ ਲਓ Pandta Di Hatti ਤੋਂ। 350 ਦਾ ਇੱਕ ਹੈ, 600 ਦੇ ਦੋ ਦੇਵਾਂਗੇ। ਦੋ ਕੁੜਤੇ ਪਜਾਮੇ 600 ਦਾ ਇੱਕ ਮਿਲਦਾ, 600 ਦੇ ਦੇਵਾਂਗੇ ਦੋ। ਅੱਜ ਤੋਂ ਬਾਅਦ ਜਿੰਨੇ ਮਰਜ਼ੀ ਲੈ ਜਾਓ, 600 ਦੇ ਦੋ Pandta Di Hatti ਤੋਂ।
ਵੀਡੀਓ ਪੂਰੀ ਤਰ੍ਹਾਂ ਰਿਟੇਲ ਦੀ ਵੀਡੀਓ ਆ। ਜਿਹੜੇ ਵੀ ਭੈਣ ਭਰਾਵਾਂ ਨੇ ਸਿੰਗਲ ਸੂਟ ਵੀ ਲੈਣਾ ਆਉਣਾਗਾ, ਦੁਕਾਨ ਤੇ ਆ ਕੇ ਲੈ ਸਕਦੇ ਹੋ। ਸਾਰੀਆਂ ਭੈਣ ਭਰਾਵਾਂ ਨੂੰ ਸਭ ਨੂੰ ਖੁੱਲਾ ਸੱਦਾ ਗਾ ਜੀ। ਇੱਕ ਖੜੂਆ ਆਹ ਮਰੀਆਂ ਲੋਰਾਂ ਟੀ-ਸ਼ਰਟਾਂ ਸਭ ਨਿਬੇੜ ਰਹੇ ਆ। ਇੱਕ ਤਾਂ ਪਜਾਮੇ ਜਿਹਾ ਕੁੜੀਆਂ ਵਾਲੇ।
ਇਹਦੇ ਰੇਟ ਘਟਾ ਦੇ, ਰੇਟ ਘਟਾ ਦੇ, ਇਹਦੇ ਵੀ ਘਟਾ ਦੇ, ਨਿਬੇੜ ਦੇ,
ਬਸ ਨਿਬੇੜ ਦਈਏ ਜੀ। ਇੱਕ ਤਾਂ 100-100 ਚ ਦੇਣੇ ਆ ਜੀ ਕੁੜੀਆਂ ਵਾਲੇ ਪਜਾਮੇ ਆ, ਸਾਰੇ ਨਿਬੇੜਦੇ ਆ।
ਸਾਰੇ ਰੇਟ ਘਟਾ ਕੇ ਨਿਬੇੜੋ।
500 ਰੁਪਏ ਦੇ ਪੰਜ, ਇਹ ਸਾਰੇ ਜਿਹੜੀ ਕਹਿੰਦੇ ਨਿਬੇੜ ਦਿਓ, ਅਸੀਂ ਨਿਬੇੜਨ ਲੱਗੇ ਪਏ ਆ। ਇੱਕ ਆ ਗਿਆ ਟੀ-ਸ਼ਰਟਾਂ, ਲੋਰਾਂ ਟੀ-ਸ਼ਰਟਾਂ ਮੁੰਡੇ ਵਾਲੀਆਂ, ਵਿੱਚੇ 250 ਵਾਲੀ ਆ, ਵਿੱਚੇ 300 ਵਾਲੀ ਆ, 500 ਦੀਆਂ ਤਿੰਨ ਕਰਤੀਆਂ। ਬਸ ਇਹ ਮਾਲ ਹੈ ਇੰਨਾ ਕੀ ਆ, ਠੀਕ ਹੈ, ਆਹੀ ਮਾਲ ਆ, ਕੋਈ ਬਾਹਲਾ ਨਹੀਂ ਹੈਗਾ।
ਆਹੀ ਰਹਿ ਗਿਆ ਬਸ।
ਇੱਕ ਆਹ ਢਾਈ ਪਜਾਮੇ 250-250 ਦੇ, 500 ਦੇ ਦੋ ਆ। ਆਹ ਲੋਰਾਂ ਟੀ-ਸ਼ਰਟਾਂ ਪਈਆਂ ਸਾਰੀਆਂ, ਇਹ ਸਭ ਨਿਬੇੜ ਦੇਣਾ ਕੰਮ ਜੀ। ਖੁੱਲਾ ਸੱਦਾ ਗਾ, ਬਸ ਹੈ ਮਾਲ ਥੋੜਾ ਹੀ, ਇਹ ਨਿਬੇੜਨਾ ਹੀ ਆ ਕੰਮ। ਗਿਣਤੀ ਦਾ 100 ਪੀਸ ਹੋਣਗੇ, 500 ਚ ਤਿੰਨ ਕਰਕੇ ਨਿਬੇੜ ਦੇਣੇ ਆ।
ਭਾਈ ਇੱਕ ਦਿਨ ਚ ਵਿਕ ਜੇ, ਦੋ ਦਿਨਾਂ ਚ ਵਿਕ ਜੇ,
ਹਾਂ, ਇਹ ਨਹੀਂ ਵੀ ਤੁਹਾਨੂੰ ਕੋਈ ਲਾਂਭਾ ਨਾ ਦਿਓ ਵੀ ਵੀਰੇ ਅਸੀਂ ਲੈਣ ਆਏ ਸੀਗੇ ਮੁੱਕ ਗਏ, ਇਹ ਮੁਕਾਉਣ ਵਾਸਤੇ ਵੀਡੀਓ ਪਾ ਰਹੇ ਆ, ਠੀਕ ਹੈ। ਇਹ ਅਸੀਂ ਕੰਮ ਛੱਡਤਾ ਰੈਡੀਮੇਡ ਦਾ, ਸੋ ਲੈ ਜਾਓ ਚੱਕ ਕੇ। ਇਸ ਤੋਂ ਬਾਅਦ Halla Bol dhamaka sale ਸ਼ੁਰੂ ਹੋ ਚੁੱਕੀ ਆ, ਜਿਹੜੀ ਚੱਲੂਗੀ 10 ਜੁਲਾਈ ਤੱਕ, ਠੀਕ ਹੈ ਜੀ। ਇਸੇ ਤਰ੍ਹਾਂ ਧਮਾਕੇ ਹੋਣਗੇ। ਸਾਰੇ ਭੈਣ ਭਰਾਵਾਂ ਨੂੰ ਜਿਨ੍ਹਾਂ ਨੇ ਘਰ ਵਾਸਤੇ ਕੱਪੜਾ ਲੈਣਾਗਾ, ਖੁੱਲਾ ਸੱਦਾ ਗਾ, ਜਿੰਨਾ ਮਰਜ਼ੀ ਮਾਲ ਕੇ ਲੈ ਲਿਓ, ਫਾਇਦੇ ਹੀ ਕਰਾਂਗੇ। ਚੁੰਨੀਆਂ ਸਟਾਰਟ ਹੋ ਚੁੱਕੀਆਂ 40 ਰੁਪਏ ਤੋਂ। ਇੱਕ ਚੁੰਨੀ ਦਿਖਾ ਦੇ ਮਾੜੀ ਸੈਂਪਲ ਤੌਰ ਤੇ। ਆਹ ਲਓ, ਲਓ ਜੀ, ਆਹ ਚੁੰਨੀਆਂ ਗੋਲੀ ਵਾਲੀ ਇਹ ਦੇਵਾਂਗੇ 40 ਰੁਪਏ ਦੀ, ਸਿੰਗਲ ਵੀ 40 ਦੇਵਾਂਗੇ, ਠੀਕ ਹੈ ਜੀ।
ਸਿੰਗਲ 40 ਜਾਣ ਦੇ।
ਸੋ ਖੁੱਲੇ ਸੱਦੇ ਆ, ਕੁੜਤੇ ਪਜਾਮੇ ਹੈਗੇ ਆ 2-200 ਚ, 250-250, ਜਿਹੇ ਮਰਜ਼ੀ ਚੱਕ ਲਓ ਲੀਜੀ ਵੀ ਦੇ। ਫੁੱਲ ਵੈਰਾਈਟੀ ਪਈ ਆ, ਘਟਾ ਘਟਾ ਕੇ ਰੇਟ ਦੇ ਰਹੇ ਆ, ਫਾਇਦੇ ਕਰ ਰਹੇ ਆ, ਬਸ ਨਿਬੇੜਨਾ ਕੰਮ। Halla Bol dhamaka sale Pandta Di Hatti ਦੇ ਸਾਰੇ ਗਾਹਕਾਂ ਨੂੰ ਖੁੱਲਾ ਸੱਦਾ ਹੈਗਾ ਜੀ।
100 ਗਜ ਰੱਸਾ ਸਿਰੇ ਤੇ ਗੰਢ, ਜਿਹੜੇ ਪੰਜਾਬੀਆਂ ਦੀ ਕਹਾਵਤ ਹੈ, 100 ਗਜ ਰੱਸਾ ਸਿਰੇ ਤੇ ਗੰਢ। ਟਣਕਾ ਟਣਕਾ ਕੇ ਵੇਚਾਂਗੇ, ਖੜਕਾ ਖੜਕਾ ਕੇ ਵੇਚਾਂਗੇ, ਸਾਰੇ ਸੌਦੇ ਨੰਗੇ ਚਿੱਟੇ ਕਰਕੇ ਵੇਚਾਂਗੇ। ਨਾ ਲੁੱਟ ਮਚਾਈ ਆ, ਨਾ ਲੁੱਟ ਮੱਚਣ ਦਈਏ। ਸਸਤਾ ਵੇਚਦੇ ਆ, ਵਧੀਆ ਵੇਚਦੇ ਆ, ਸਸਤਾ ਹੀ ਵੇਚਾਂਗੇ।